ਇਸ ਵੇਲੇ ਆਪਾਂ ਘੋਨੇਵਾਲ ਦੇ ਨੇੜੇ ਮਾਛੀਵਾਲਾ ਪਿੰਡ ਦੇ ਜ਼ਮੀਨ ਦੇ ਵਿੱਚ ਖੜੇ ਹਾਂ। ਮੈਂ ਅੱਜ ਫਿਰ ਇੱਕ ਵਾਰ ਆਪਣੇ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ। ਉਹਨਾਂ ਨੇ ਕੁਝ ਦਿਨ ਪਹਿਲਾਂ ਮੈਂ ਅਪੀਲ ਕੀਤੀ ਸੀਗੀ, ਇਸੇ ਹੀ ਜ਼ਮੀਨ ਤੇ ਖੜ ਕੇ ਮੈਂ ਅਪੀਲ ਕੀਤੀ ਕਿ ਸਰ, ਇੱਕ ਪਾਲਿਸੀ ਲਾਗੂ ਕਰ ਦਿਓ, ਜਿਸ ਦਾ ਖੇਤ ਉਸ ਦਾ ਉਸ ਦੀ ਰੇਤ। ਤੇ ਮਾਨ ਸਾਹਿਬ ਨੇ ਅਗਲੇ ਦਿਨ ਹੀ ਕੈਬਨਿਟ ਮੀਟਿੰਗ ਕਰਕੇ ਜਿਹੜਾ ਉਹ ਲਾਗੂ ਕਰ ਦਿੱਤੀ। ਅੱਜ ਅਸੀਂ ਉਸੇ ਜ਼ਮੀਨ ਦੇ ਵਿੱਚੋਂ, ਇਹ ਸਰਦਾਰ ਗੁਲਜ਼ਾਰ ਸਿੰਘ ਕਿਸਾਨ ਨੇ ਸਾਡੇ, ਜਿਨ੍ਹਾਂ ਦੇ ਪੰਦਰਾਂ ਕਿੱਲਿਆਂ ਦੇ ਵਿੱਚ ਰੇਤ ਜਿਹੜੀ ਪੈ ਗਈ ਹੈ, ਇਹ ਰੇਤ ਚੁੱਕਣ ਦੀ ਜਿਹੜੀ ਆ ਸ਼ੁਰੂਆਤ ਕਰਨ ਲੱਗੇ ਆ। ਔਰ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਇਹ ਵੀ ਦੱਸਦਿਆਂ ਮਾਣ ਮਹਿਸੂਸ ਕਰਦਾ ਕਿ ਸਾਡੇ ਰਾਜ ਸਭਾ ਮੈਂਬਰ, ਸਾਡੀ ਪਾਰਟੀ ਦੇ ਬਹੁਤ ਸੀਨੀਅਰ ਨੇਤਾ ਰਾਘਵ ਚੱਢਾ ਜੀ, ਉਹਨਾਂ ਨੇ ਆਪਣੇ ਐਮਪੀ ਲੈਡ ਫੰਡ ਦੇ ਵਿੱਚੋਂ ਇੱਕ ਆਪਾਂ ਨੂੰ ਜੇਸੀਬੀ ਲੈ ਕੇ ਦਿੱਤੀ ਹੈ ਔਰ ਇੱਕ ਅੱਜ ਨਵਾਂ ਟਰੈਕਟਰ। ਦੋਵੇਂ ਚੀਜ਼ਾਂ ਅੱਜ ਹੀ ਮਤਲਬ ਜਿਹੜੀਆਂ ਉਹਨਾਂ ਨੇ ਲੈ ਕੇ ਭੇਜੀਆਂ। ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਪੰਜਾਬ ਤੋਂ ਸਾਡੇ ਰਾਜ ਸਭਾ ਦੇ ਮੈਂਬਰ ਨੇ, ਸਾਡੀ ਪਾਰਟੀ ਦੇ ਸੀਨੀਅਰ ਲੀਡਰ ਨੇ ਰਾਘਵ ਚੱਢਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਇੰਨੀ ਮਦਦ ਕੀਤੀ ਹੈ। ਆਪਣਾ ਟਾਈਮ ਕੱਢ ਕੇ ਕਦੀ ਫੇਰਾ ਵੀ ਇੱਥੇ ਮਾਰੋਗੇ ਤੇ ਸਾਡਾ ਹੋਰ ਮਨ ਜਿਹੜਾ ਖੁਸ਼ ਹੋ ਜਾਊਗਾ। ਸੋ ਮੈਂ ਅੱਜ ਫੇਰ ਇੱਕ ਵਾਰ ਆਪਣੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ। ਅਸੀਂ ਅੱਜ ਇਹ ਸ਼ੁਰੂਆਤ ਲੱਗੇ ਹਾਂ ਕਰਨ, ਜ਼ਮੀਨਾਂ ਦੇ ਵਿੱਚੋਂ ਜਿਹੜੀ ਰੇਤ ਹੈ ਉਹ ਅਸੀਂ ਚੁੱਕਾਂਗੇ ਔਰ ਇਹ ਰੇਤ ਜਿਹੜੀ ਹੈ ਅਸੀਂ ਪ੍ਰਬੰਧ ਕਰਕੇ ਦਵਾਂਗੇ ਔਰ ਕਿਸਾਨ ਇਹ ਰੇਤ ਖੁਦ ਚੁਕਵਾਏਗਾ ਔਰ ਠੇਕੇਦਾਰ ਦੇ ਨਾਲ ਖੁਦ ਆਪਣੀ ਡੀਲ ਕਰਕੇ ਆਪਣਾ ਜੋ ਵੀ ਇਹਨਾਂ ਦਾ ਪੈਸੇ ਦਾ ਲੈਣ ਦੇਣ ਹੋਵੇਗਾ ਇਹ ਕਰਨਗੇ। ਇਹਦੇ ਨਾਲ ਜਿੰਨੀ ਵੀ ਆਮਦਨ ਹੋਊਗੀ ਉਹ ਕਿਸਾਨ ਦੇ ਘਰ ਜਾਊਗੀ। ਸਾਡਾ ਕੁਝ ਨਹੀਂ, ਅਸੀਂ ਤਾਂ ਬਸ ਹੈਲਪ ਕਰਨੀ ਆ, ਗਵਰਨਮੈਂਟ ਨੇ ਹੈਲਪ ਕਰਨੀ ਆ, ਜਿੰਨੀ ਇਹਨਾਂ ਨੂੰ ਹੈਲਪ ਚਾਹੀਦੀ ਹੋਊਗੀ ਇਹਨਾਂ ਦੀ ਰੇਤ ਚੁਕਾਉਣ ਦੇ ਵਿੱਚ। ਸੋ ਅੱਜ ਅਸੀਂ ਇਹ ਪਹਿਲੇ ਦਿਨ ਸ਼ੁਰੂ ਕਰ ਰਹੇ ਹਾਂ, ਕੱਲ ਅਸੀਂ ਹੋਰ ਮਸ਼ੀਨਰੀ ਜਿਹੜੀ ਆ ਉਹ ਲੈ ਕੇ ਆਵਾਂਗੇ। ਸੋ ਮੈਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਹੀ ਬਹੁਤ ਧੰਨਵਾਦ ਮਾਨ ਸਾਹਿਬ ਤੁਹਾਡਾ, ਤੁਸੀਂ ਸਾਡੀ ਅਪੀਲ ਸੁਣੀ, ਤੁਸੀਂ ਸਾਰੇ ਪੰਜਾਬ ਦੇ ਕਿਸਾਨਾਂ ਦੀ ਅਪੀਲ ਸੁਣੀ। ਤੁਹਾਡਾ ਧੰਨਵਾਦ ਕਿ ਅਜਨਾਲੇ ਦਾ ਨੁਕਸਾਨ ਹੋਇਆ ਸੀ, ਤੁਸੀਂ ਸਾਡੀ ਅਪੀਲ ਸੁਣ ਕੇ ਇਹ ਪਾਲਿਸੀ ਜਿਹੜੀ ਲਾਗੂ ਕੀਤੀ ਹੈ। ਸੋ ਅੱਜ ਤੋਂ ਅਸੀਂ ਇਹ ਸ਼ੁਰੂਆਤ ਕਰਨ ਲੱਗੇ ਮਾਨ ਸਾਹਿਬ ਤੁਹਾਡੀ ਰਹਿਨਮਾਈ ਦੇ ਹੇਠ। ਮੇਰਾ ਖਿਆਲ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਜਿੱਥੇ ਆਪਣੀ ਪੈਲੀ ਕਣਕ ਬੀਜਣ ਲਈ ਤਿਆਰ ਮਿਲ ਹੋਈ ਮਿਲ ਜੂਗੀ, ਉੱਥੇ ਕੁਝ ਨਾ ਕੁਝ ਉਹਨਾਂ ਨੂੰ ਇਹਦੇ ਨਾਲ ਆਮਦਨ ਵੀ ਹੋਊਗੀ, ਕਿਉਂਕਿ ਕੁਝ ਵਿੱਚ ਮਿੱਟੀ ਆ, ਕੁਝ ਰੇਤ ਹੈ। ਸੋ ਅੱਜ ਅਸੀਂ ਪਹਿਲਾਂ ਰੇਤ ਜਿਹੜੀ ਆ ਉਹ ਚੁੱਕਾਂਗੇ। ਮੈਂ ਇਹ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਜਿਹੜੀ ਦੇਣੀ ਚਾਹੁੰਦਾ ਸੀਗਾ। ਇਹ ਮੈਂ ਬੇਨਤੀ ਕਰੂੰਗਾ ਡਰਾਈਵਰ ਨੂੰ, ਚਲਾਓ। ਕੌਣ ਆ? ਡਰਾਈਵਰ ਨੂੰ ਸੱਦੋ, ਚਲਾਓ, ਉਹਨੂੰ ਵੀ ਸੱਦੋ ਮੁੰਡੇ ਨੂੰ ਆਪਣੇ ਨੂੰ, ਟਰਾਲੀ ਵਾਲੇ ਨੂੰ।